ਦੇ ਨਾਲ ਜੁੜੇ ਰਹੋ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਵਿੱਚ ਚੋਰ ਪਿਛਲੇ ਕਈ ਮਹੀਨਿਆਂ ਤੋਂ ਸਰਕਾਰੀ ਸਕੂਲਾਂ ਨੂੰ ਨਿਸ਼ਾਨਾ ਬਣਾ ਰਹੇ ਨੇ ਤੇ ਇੱਥੇ ਐਲ ਸੀ ਡੀ, ਸਿਲੰਡਰ, ਅਨਾਜ ਸਮੇਤ ਕਈ ਤਰ੍ਹਾਂ ਦਾ ਹੋਰ ਕੀਮਤੀ ਸਮਾਨ ਚੋਰੀ ਕਰ ਰਹੇ ਆ, ਪਰ ਪੁਲਿਸ ਚੋਰਾਂ ਨੂੰ ਫੜਨਾ ਤਾਂ ਕੀ, ਹਾਲੇ ਤੱਕ ਚੋਰੀ ਹੋਏ ਸਮਾਨ ਦਾ ਬਹੁਤੇ ਕੇਸਾਂ ਵਿੱਚ ਪਰਚਾ ਤੱਕ ਨਹੀਂ ਦਰਜ ਕਰ ਰਹੀ, ਜਿਸ ਕਰਕੇ ਲੋਕਾਂ ਦੇ ਵਿੱਚ ਪੁਲਿਸ ਪ੍ਰਤੀ ਰੋਸ ਤੇ ਗੁੱਸਾ ਲਗਾਤਾਰ ਵੱਧਦਾ ਜਾ ਰਿਹਾ ਹੈ। ਅੱਜ ਤਾਂ ਸਰਕਾਰੀ ਮਿਡਲ ਸਕੂਲ ਮਚਾਕੀ ਖੁਰਦ ਦਾ ਗੇਟ ਬੰਦ ਕਰਕੇ ਸਕੂਲ ਦੇ ਵਿਦਿਆਰਥੀਆਂ ਤੇ ਮਾਪਿਆਂ ਨੇ ਸਕੂਲ ਦੇ ਬਾਹਰ ਧਰਨਾ ਦਿੱਤਾ, ਸਰਕਾਰ ਤੇ ਪੁਲਿਸ ਖਿਲਾਫ ਨਾਅਰੇਬਾਜ਼ੀ ਕੀਤੀ। ਮਚਾਕੀ ਖੁਰਦ ਸਕੂਲ ਦੀ ਇੰਚਾਰਜ ਨੇ ਦੱਸਿਆ ਕਿ ਸਕੂਲ ਵਿੱਚੋਂ ਐਲ ਸੀ ਡੀ, ਸਿਲੰਡਰ, ਬਿਜਲੀ ਤੇ ਕੰਪਿਊਟਰ ਲੈਬ ਦੀਆਂ ਤਾਰਾਂ, ਸੀ ਸੀ ਟੀ ਵੀ ਅਤੇ ਕਈ ਹੋਰ ਕੀਮਤੀ ਸਮਾਨ ਚੋਰ ਚੋਰੀ ਕਰਕੇ ਲੈ ਗਏ ਤੇ ਦਰਵਾਜ਼ਿਆਂ ਤੇ ਅਲਮਾਰੀਆਂ ਦੀ ਵੀ ਵੱਡੇ ਪੱਧਰ ਤੇ ਭੰਨ ਤੋੜ ਕਰਕੇ ਗਏ। ਉਹਨਾਂ ਦੱਸਿਆ ਕਿ ਤੇਰਾਂ ਅਪ੍ਰੈਲ ਦੀ ਇਸ ਘਟਨਾ ਬਾਰੇ ਉਸੇ ਦਿਨ ਹੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਸੀ, ਜਦੋਂ ਕਿ ਇਸ ਦੇ ਗਵਾਂਢੀ ਪਿੰਡ ਮਚਾਕੀ ਕਲਾਂ ਦੇ ਸਰਪੰਚ ਗੁਰਸ਼ਵਿੰਦਰ ਸਿੰਘ ਨੇ ਤਾਂ ਚੋਰੀ ਦੇ ਮਾਮਲੇ ਵਿੱਚ ਹੈਰਾਨੀਜਨਕ ਖੁਲਾਸੇ ਕੀਤੇ ਆ। ਉਹਨਾਂ ਦੱਸਿਆ ਕਿ ਸਵਾ ਕੁ ਮਹੀਨਾ ਪਹਿਲਾਂ ਉਹਨਾਂ ਦੇ ਸਕੂਲ ਵਿੱਚ ਵੀ ਚੋਰੀ ਹੋਈ ਸੀ ਤੇ ਇਸ ਸੰਬੰਧੀ ਚੋਰੀ ਕਰਨ ਵਾਲੇ ਵਿਅਕਤੀ ਦੀ ਚੋਰੀ ਕਰਦੇ ਦੀ ਇੱਕ ਸੀਸੀਟੀਵੀ ਵੀ ਮਿਲੀ ਸੀ, ਜਿਹੜੀ ਪੁਲਿਸ ਨੂੰ ਮੁਹੱਈਆ ਕਰਵਾ ਦਿੱਤੀ ਹੈ। ਉਹਨਾਂ ਇਹ ਵੀ ਦੱਸਿਆ ਕਿ ਉਹਨਾਂ ਦੇ ਸਕੂਲ ਵਿੱਚੋਂ ਵੀ ਉਸੇ ਤਰ੍ਹਾਂ ਦਾ ਹੀ ਸਮਾਨ ਚੋਰੀ ਹੋਇਆ ਜਿਸ ਤਰ੍ਹਾਂ ਦਾ ਮਚਾਕੀ ਖੁਰਦ ਦੇ ਸਕੂਲ ਵਿੱਚੋਂ ਚੋਰੀ ਹੋਇਆ ਹੈ। ਸਾਰੇ ਪਿੰਡ ਨੇ ਚੋਰ ਦੀ ਪਹਿਚਾਣ ਕਰਕੇ ਪੁਲਿਸ ਨੂੰ ਦੱਸ ਦਿੱਤਾ ਹੈ, ਪਰ ਪੁਲਿਸ ਹਾਲੇ ਤੱਕ ਚੋਰ ਬਾਰੇ ਵੈਰੀਫਾਈ ਕਰਦਿਆਂ ਕਹਿ ਰਹੀ ਹੈ। ਆਓ ਸੁਣਦੇ ਹਾਂ ਗੁਰਸ਼ਵਿੰਦਰ ਸਿੰਘ ਨਾਲ ਹੋਈ ਗੱਲਬਾਤ ਤੇ ਇਸ ਚੋਰੀ ਬਾਰੇ ਕੀ ਦੱਸ ਰਹੇ ਨੇ, ਤੇ ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਸੁਣਾਂਗੇ ਇਸ ਮਾਮਲੇ ਵਿੱਚ ਕੀ ਕਹਿੰਦੇ ਨੇ Faridkot ਦੇ ਡੀਐਸਪੀ ਸਰਦਾਰ ਸ਼ਮਸ਼ੇਰ ਸਿੰਘ ਸ਼ੇਰਗਿੱਲ। ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸਰਪੰਚ ਗੁਰਸ਼ਵਿੰਦਰ ਸਿੰਘ, ਜਿਹੜੇ ਯੂਨੀਅਨ ਦੇ ਪ੍ਰਧਾਨ ਵੀ ਆ। ਉਹਨਾਂ ਦੇ ਪਿੰਡ ਵੀ ਚੋਰੀ ਹੋਈ ਆ, ਨਾਲ ਦੇ ਪਿੰਡ ਮਚਾਕੀ ਖੁਰਦ ਵੀ ਚੋਰੀ ਹੋਈ ਆ। ਦੋਨਾਂ ਪਿੰਡਾਂ ਦੇ ਸਕੂਲਾਂ ਵਿੱਚ ਚੋਰੀ ਹੋਈਆਂ। ਪੁਲਿਸ ਦੀ ਕੀ ਕਾਰਵਾਈ ਰਹੀ ਪੁੱਛਦੇ ਆ। ਸਰਪੰਚ ਸਾਹਿਬ, ਕੀ ਕਾਰਵਾਈ ਕੀਤੀ ਜੀ ਪੁਲਿਸ ਨੇ ਹੁਣ ਤੱਕ, ਕਿੰਨੇ ਦਿਨ ਹੋ ਗਏ ਇਸ ਮਾਮਲੇ 'ਚ?
ਸਾਡੇ ਜਿਹੜਾ ਮਚਾਕੀ ਕਲਾਂ ਸਕੂਲ 'ਚ ਚੋਰੀ ਹੋਈ ਹੈ ਜੀ ਹਾਲੀ ਸਾਹਿਬ, ਉਹ ਤੇਰਾਂ ਮਾਰਚ ਨੂੰ ਹੋਈ ਸੀ।
ਜੀ।
ਉਹ ਉਹਦੇ 'ਚ ਤੇਰਾਂ ਮਾਰਚ ਤੋਂ ਹੀ ਐਪਲੀਕੇਸ਼ਨ ਸਦਰ Faridkot ਦਿੱਤੀ ਹੋਈ ਆ ਤੇ ਉਹਦੇ 'ਚ ਹਜੇ ਮੰਨ ਲਓ ਉਹ ਜਿਉਂ ਦਾ ਤਿਉਂ ਆ, ਜਿੱਥੇ ਗੱਲ ਸੀਗੀ ਉੱਥੇ ਹੀ ਖੜੀ, ਹਜੇ ਗੱਲ ਅੱਗੇ ਕਿਤੇ ਨਹੀਂ ਤੁਰੀ।
ਜੀ
ਤੇ ਉਹਦੀ ਫੁਟੇਜ ਵੀ ਅਸੀਂ ਉਹਦੀ ਲਈ ਹੋਈ ਆ। ਜਿਹੜਾ ਬੰਦਾ ਉਹ ਉਹ ਮਤਲਬ ਕਿ ਮੂੰਹ ਬੰਨ ਕੇ ਚੋਰੀ ਕਰਨ ਆਇਆ ਸੀ ਤੇਰਾਂ ਤਰੀਕ ਨੂੰ, ਤੇ ਉਹ ਸਾਰੇ ਪਿੰਡ ਨੇ ਹੀ ਸਾਡੇ ਨੇ ਸਿਆਣਿਆਂ ਮੂੰਹ ਪਾਉਂਦੀ ਬੰਨ ਲਏ।
ਜੀ। ਜੀ।
ਜਿਹੜੇ ਆਪਦੇ ਪਿੰਡਾਂ ਦਾ ਬੰਦਾ ਹੁੰਦਾ ਉਹਦੀ ਚਾਲ ਢਾਲ ਤੋਂ ਪਛਾਣਿਆ ਜਾਂਦਾ।
ਜੀ ਜੀ।
ਉਹ ਸਾਨੂੰ ਪਤਾ ਮਚਾਕੀ ਖੁਰਦ ਦਾ ਹੀ ਬੰਦਾ ਉਹ, ਜਿਹਨੇ ਸਾਡੇ ਪਿੰਡ ਮਤਲਬ ਕਿ ਸਕੂਲ 'ਚ ਚੋਰੀ ਕੀਤੀ ਆ, ਕੋਈ ਕੰਪਿਊਟਰ ਦਾ ਸਮਾਨ ਚੱਕਿਆ, ਸਿਲੰਡਰ ਚੱਕਿਆ, ਐਲ ਈ ਡੀ ਚੱਕੀ ਆ, ਹੋਰ ਵੀ ਗ੍ਰਾਈਂਡਰ ਗਰੂੰਡਰ ਕੋ ਸਮਾਨ ਉਹ ਚੋਰੀ ਹੋਇਆ ਤੇਰਾਂ ਮਾਰਚ ਦੀ ਰਾਤ ਨੂੰ।
ਜੀ
ਤੇ ਹੁਣ ਸਾਨੂੰ ਪਤਾ ਲੱਗਿਆ, ਜਿਵੇਂ ਅੱਜ ਤੋਂ ਚਾਰ ਪੰਜ ਦਿਨਾਂ ਪਹਿਲਾਂ ਮਚਾਕੀ ਖੁਰਦ ਵੀ ਸਕੂਲ 'ਚ ਹੀ ਐਂ ਚੋਰੀ ਹੋਈ ਹੈ। ਤੇ ਅਜੇ ਹਜੇ ਅੱਜ ਸਾਨੂੰ ਪਤਾ ਲੱਗਿਆ ਸੀ ਵੀ ਮਚਾਕੀ ਖੁਰਦ ਸਕੂਲ ਦੇ ਜਿਹੜੇ ਬੱਚਿਆਂ ਦੇ ਪੇਰੈਂਟਸ ਆ, ਉਹਨਾਂ ਨੇ ਅੱਜ ਉੱਥੇ ਅਹ, ਸ- ਸਕੂਲ ਦਾ ਗੇਟ ਬੰਦ ਕਰਕੇ ਮਚਾਕੀ ਖੁਰਦ ਧਰਨਾ ਵੀ ਲਾਇਆ। ਅਸੀਂ ਤਾਂ ਮਤਲਬ।